ਜੀ ਕੀ ਰਾਮੋ ਮੇਰਾ ਨਾਮ ਬ੍ਰਿੰਦਰ ਸਿੰਘ ਹੈ ਜੀ ਬ੍ਰਿੰਦਰ ਸਿੰਘ ਜੀ ਬ੍ਰਿੰਦਰ ਜੀ ਕੀ ਗੱਲ ਹੈ ਜੀ ਗੱਲ ਓਹੀ ਸੀ ਜੀ ਕਿ ਰਸਤੇ ਖਰਾਬ ਹੋਣ ਕਰਕੇ ਗੱਡੀ ਪਈ ਢੋਏ ਚ ਓਏ ਚ ਪੈਣ ਕਰਕੇ ਗੱਡੀ ਜਿਹੜਾ ਉਹਦਾ ਸੰਤੁਲਨ ਵਿਗੜ ਗਿਆ ਉਹਦਾ ਮੇਨ ਪੜਾ ਜਿਹੜਾ ਹੁੰਦਾ ਆ ਉਹ ਟੁੱਟ ਗਿਆ ਉਹ ਪੜਾ ਟੁੱਟਣ ਕਰਕੇ ਗੱਡੀ ਜਿਹੜੀ ਆ ਉਹ ਆਪਣਾ ਬੈਲੈਂਸ ਗਵਾ ਗਈ ਤੇ ਉਹ ਉੱਥੇ ਮਤਲਬ ਕਿ ਪਲਟ ਗਈ ਆ ਤੇ ਡਰਾਈਵਰ ਨੇ ਸਾਮਨ ਦੀ ਬਹੁਤ ਕੋਸ਼ਿਸ਼ ਕੀਤੀ ਆ ਵੀ ਤਿੰਨ ਚਾਰ ਵਾਰੀ ਇੱਕ ਮੋੜਸਾ ਵੀ ਆਂਦੇ ਉਹਨੂੰ ਵੀ ਬਚਾਇਆ ਮਤਲਬ ਕਿ ਜਾਨੀ ਨੁਕਸਾਨ ਉਹੀ ਦੰਦ ਨਹੀਂ ਆ ਅਸੀਂ ਸਰਕਾਰ ਅਗੇ ਅਪੀਲ ਕਰਦੇ ਆ ਕਿ ਜਿਹੜੀਆਂ ਸੜਕਾਂ ਦੀ ਬਹੁਤ ਜ਼ਿਆਦਾ ਮਾੜੀ ਹਾਲਾਤ ਚੱਲ ਰਹੀ ਆ ਉਹਨਾਂ ਬਾਰੇ ਸੋਚਿਆ ਜਾਏ ਉਹਨਾਂ ਦੀ ਰਿਪੇਅਰ ਕੀਤੀ ਜਾਏ ਚਾਹੇ ਉਹ ਨਵੀਆਂ ਬਣ ਕਿਵੇਂ ਵੀ ਹੈਗਾ ਆ ਲੋਕਾਂ ਦੀ ਜਾਨਾਂ ਨਾਲ ਖਿਲਵਾੜ ਨਾ ਹੋਵੇ ਹਾਂਜੀ ਫਿਰ ਜਿੱਥੇ ਐਕਸੀਡੈਂਟ ਹੋਇਆ ਇਹ ਤਾਰਾਗੜ ਲੱਗੇ ਜੀ ਜਾਨੀ ਚੱਕ ਪੈਂਦਾ ਜਾਨੀ ਚੱਕ ਜੀ ਹਾਂਜੀ ਬਚਾਇਆ ਜੀ ਬਹੁਤ ਮਾੜੀ ਮੋਟੀ ਖਰੋਚ ਆਈ ਆ ਇਸ ਕੁੜੀ ਦੀ ਜਿਹੜੀ ਮਾੜੀ ਜੀ ਦੱਬ ਜੀ ਲੱਗੀ ਦੀ ਆ ਆਪਾਂ ਸਾਰੀਆਂ ਸਵਾਰੀਆਂ ਆਲ ਤੁਰੇਦਿਆਂ ਜੀ ਆਪਾਂ ਆਪਣੀ ਗੱਡੀ ਨਾਲ ਨਹੀਂ ਵੇਖਿਆ ਆਪਾਂ ਸਵਾਰੀਆਂ ਨਾਲ ਆ ਤਾਰਾਗੜ ਵੀ 4-5 ਹੈਗੇ ਸੀਗੇ ਉਹ ਵੀ ਸਾਰੇ ਕਵਰ ਕੀਤੇ ਆ ਤੇ ਦੋ ਤਿੰਨ ਘੰਟੇ ਤੋਂ ਇੱਥੇ ਧੁੱੜ ਪੱਜ ਕਰ ਰਹੇ ਆਂ ਵੀ ਟੋਟਲ 7-8 7-8 ਹਾਂਜੀ 7-8 ਹੈ ਜੀ 7 ਮਾੜੀ ਮੋਟੀ ਦਬਦੂ ਬਖਰੋਚ ਖਰਾਜੋ ਤੇ ਤੁਹਾਨੂੰ ਪਤਾ ਮਾੜੀ ਮੋਟੀ ਤੇ ਨਾਰਮਲ ਗੱਲ ਆ ਬਾਕੀ ਬਾਬੇ ਦੀ ਕਿਰਪਾ ਨਾਲ ਸਾਰਾ ਬਚਾਇਆ ਜੀ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਜੀ ਕਿਸ ਹੈ ਤਾਰਾਗੜ ਦੇ ਐਕਸੀਡੈਂਟ ਦਾ ਕੀ ਮਸਲਾ ਸਿਵਲ ਹਸਪੀਟਲ ਪੜਾਣਗੋਟ ਵਿੱਚ ਸਿਰੇ ਕੋਈ 10 ਵਜੇ ਅੱਜ ਪੰਜ ਕੇਸ ਜਿਹੜੇ ਹੈਗੇ ਐਕਸੀਡੈਂਟ ਦੇ ਆਏ ਹੈਗੇ ਐਕਸੀਡੈਂਟ ਕੋਈ ਤਾਰਾਗੜ ਦੇ ਲੱਗੇ ਬਸ ਐਕਸੀਡੈਂਟ ਹੋਇਆ ਹੈਗਾ ਤੇ ਉਹ ਸਾਰੇ ਜਿਹੜੇ ਪੰਜ ਦੇ ਪੰਜੇ ਕੇਸ ਸਾਡੇ ਸਿਵਲ ਸਾਡੇ ਮਾਹਿਰ ਡਾਕਟਰਾਂ ਨੇ ਤੇ ਐਮਰਜੈਂਸੀ ਵਾਲੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਦੇਖ ਲਿਆ ਹੈਗਾ ਤੇ ਪੰਜੇ ਦੇ ਪੰਜੇ ਹੀ ਜਿਹੜੇ ਖਤਰੇ ਤੋਂ ਬਾਹਰ ਹੈਗੇ ਆ ਤੇ ਜੋ ਵੀ ਉਹਨਾਂ ਦੀ ਬੰਦੀ ਟ੍ਰੀਟਮੈਂਟ ਹੋਈ ਵੀ ਉਹ ਇੱਥੇ ਕਰ ਦਿੱਤੀ ਜਾਏਗੀ